ਕਰੇ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਜੀ ਨਾ ਕਰੇ ਸਹੁਰੇ ਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਉੱਤੇ ਚੜਾਉਣ ਨੂੰ, ਮੁੰਡਾ ਫਿਰੇ ਨੀ ਗੱਡੀ ਉੱਤੇ ਚੜਾਉਣ ਨੂੰ। ਮੌਕਦਾ ਬਈ, ਮੁੰਡਾ ਫਿਰੇ ਨੀ ਗੱਡੀ ਉੱਤੇ ਚੜਾਉਣ ਨੂੰ। ਪਾਣੀ ਨੀਵੇਂ ਨੂੰ ਜਾਵੇ,
ਨੀਵੇਂ ਦਾ ਪਾਣੀ ਜਾਵੇ ਕੱਸੀ ਨੂੰ, ਵਿੱਚ ਕਾਜਾ ਭਗਵਾਨਾ ਕੜਾ ਜੱਟੀ ਨੂੰ।
ਵਿੱਚ ਕਾਹਦਾ ਭਗਵਾਨਾ ਕੜਾ ਜੱਟੀ, ਵਿੱਚ ਕਾਹਦੇ ਭਾਗਵਾਨਾ ਕੜਾ ਜੱਟੀ ਨੂੰ। ਸੌਣ ਸੌਣ।
ਮੇਰੀ ਚੜ੍ਹਦੀ ਜਵਾਨੀ ਹੋ ਨਾ ਜਾਵੇ ਛੇੜਖਾਨੀ।
ਤੋ ਅੱਖ ਮਸਤਾਨੀ। ਅੱਛਾ।
ਮੇਰੀ ਚੜ੍ਹਦੀ ਜਵਾਨੀ ਹੋ ਨਾ ਜਾਵੇ ਛੇੜਖਾਨੀ।
ਅੱਛਾ।
ਪਾੜਾ ਚੱਕ ਲੈ ਤੂੰ ਮਾਰ ਕੇ ਹੁਲਾਰਾ ਗੋਰੀਏ,
ਫੇਰ ਆਖੇਂਗੀ ਓਏ, ਕਹੇਂਗੀ ਜੱਟਾਂ ਦਾ ਪੁੱਤ ਮਾੜਾ ਗੋਰੀ, ਫੇਰ ਕਹੇਂਗੀ ਓਏ, ਫੇਰ ਕਹੇਂਗੀ ਜੱਟਾਂ ਦਾ ਪੁੱਤ ਮਾੜਾ ਫੇਰ ਕਹੇਂਗੀ, ਕਹੇਂਗੀ ਜੱਟਾਂ ਦਾ ਮੁੰਡਾ ਮਾੜਾ ਫੇਰ ਕਹੇਂਗੀ।
ਫੇਰ ਗੋਰੀਏ, ਫੇਰ ਗੋਰੀਏ, ਕੇ ਲੰਮੀ ਹੋਵਾਂ ਜੇ ਬੋਲੀ ਪਾਵਾਂ ਲਲਕਾਰ ਕੇ, ਲੰਮੀ ਹੋਵਾਂ ਜੇ ਬੋਲੀ ਪਾਵਾਂ ਲਲਕਾਰ ਕੇ, ਮਾਦਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਾਦਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ।
ਲੰਮੀ ਦੀ ਕੀ ਥੰਮੀ ਗੱਡਣੀ, ਲੰਮੀ ਦੀ ਕੀ ਸਾਡੀ ਮਦਰੋਂ ਪਤਾਸੇ ਵਰਗੀ।
ਥੰਮੀ ਗੱਡਣੀ,
ਲੰਮੀ ਦੀ ਕੀ ਥੰਮੀ ਗੱਡਣੀ, ਸਾਡੀ ਮਦਰੋਂ ਪਤਾਸੇ ਵਰਗੀ। ਲੰਮੀ ਦੀ ਕੀ ਥੰਮੀ ਗੱਡਣੀ, ਸਾਡੀ ਮਦਰੋਂ ਪਤਾਸੇ ਵਰਗੀ। ਲੰਮੀ ਦੀ ਕੀ ਥੰਮੀ ਗੱਡਣੀ।
ਮੈਂ ਪਰ ਇੱਕ ਮਿੰਟ, ਇੱਕ ਮਿੰਟ। ਨੀ ਲੰਬੀ ਦਾ ਦੁਪੱਟਾ ਚਮਕੇ, ਮੇਰੀ ਮਦਰੋ ਕਿਤੇ ਨੀ ਥਿਆਈ। ਲੰਬੀ ਦਾ ਦੁਪੱਟਾ ਚਮਕੇ, ਮੇਰੀ ਮਦਰੋ ਟਿੱਬਿਆਂ ਦੇ ਵਿੱਚ ਰੁਲ ਗਈ। ਲੰਬੀ ਦਾ ਦੁਪੱਟਾ ਚਮਕੇ।
ਕੇ ਨਾ ਲੰਘਵੇ ਮੈਂ ਬੁਰੀ ਕਰਾਂਗੀ, ਆਕੜ ਕੇ ਨਾ ਲੰਘਵੇ ਮੈਂ ਬੁਰੀ ਕਰਾਂਗੀ, ਆਕੜ ਕੇ ਨਾ ਲੰਘਵੇ ਮੈਂ ਬੁਰੀ ਕਰਾਂਗੀ।
ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ।
ਆ ਬੱਚਿਆਂ ਨੇ ਬੋਲੀ ਪਾਉਣੀ।
ਦਿੱਤਾ ਛੱਪੜ ਤੇ ਕਰ ਵੇ, ਰਾਤੀ ਡੱਡੂ ਡਰਾਉਂਦੇ ਜਵਾਕ ਡੁੱਬਣ ਦਾ ਡਰ ਵੇ। ਰਾਤੀ ਡੱਡੂ ਡਰਾਉਂਦੇ ਜਵਾਕ ਡੁੱਬਣ ਦਾ ਡਰ ਵੇ। ਰਾਤੀ ਡੱਡੂ ਡਰਾਉਂਦੇ ਜਵਾਕ ਡੁੱਬਣ ਦਾ ਡਰ ਵੇ। ਰਾਤੀ ਡੱਡੂ
ਗਿੱਧਾ ਪਾ ਦਿਆ ਕਰੋ ਪਲੀਜ਼, ਗਿੱਧਾ ਪਾਓ, ਸ਼ਾਬਾਸ਼, ਜ਼ੋਰ ਦੀ ਗਿੱਧਾ ਪਾਓ, ਇੰਨੀ ਸੋਹਣੀ ਬੋਲੀ।
ਰਾਤ ਨੂੰ ਅੱਡ ਕਰ ਦੇਵਾਂ, ਅੱਡ ਕਰ ਦੇਵੇ।
ਆ ਦਿਓ ਰਾਤ ਨੂੰ
ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਕੌਣ ਪਟਾਵੇ ਚਾਟਾ ਵੇ। ਲਿਆ ਦੇ ਰਾਤ ਨੂੰ ਅੱਡ ਕਰ ਦਿੰਨੀਆਂ, ਲਿਆ ਦੇ ਰਾਤ ਨੂੰ ਅੱਡ ਕਰ ਦਿੰਨੀਆਂ, ਦੇ ਕੇ ਸਿਰ ਪੰਜੀਰੀ ਵੇ ਤੂੰ ਅੱਡ ਹੋ ਗਿਆ, ਤੂੰ ਈਓ ਦੁਕਾਨ ਦਾ ਸੀਰੀ ਵੇ।
ਗਲੀਆਂ ਕੱਚੀਆਂ,
ਅੱਛਾ,
ਗਲੀਆਂ ਕੱਚੀਆਂ, ਉੱਡ ਉੱਡ ਪੈਂਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਡਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਡਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਦੇ,
ਪਿੰਡਾਂ ਵਿੱਚ ਉੜਦੀ ਧੂੜ ਵੇ।
ਜੇਠ ਮਰੇ ਨੇ ਅੱਡ ਹੋ ਕੇ ਹੈ ਖੂਹ ਤੇ ਪਿਆ ਚਬਾਰਾ ਵੀ, ਤਿੰਨ ਭਾਂਤ ਦੀਆਂ ਲਾਈਆਂ ਇੱਟਾਂ, ਤਿੰਨ ਭਾਂਤ ਦੀਆਂ ਲਾਈਆਂ ਇੱਟਾਂ, ਚਾਰ ਭਾਂਤ ਦਾ ਗਾਰਾ, ਆਕੜ ਕਾਹਦੀ ਆ, ਹੁਣ ਤੱਕ ਫਿਰੇ ਕੁਆਰਾ, ਆਕੜ ਕਾਹਦੀ ਆ, ਹੁਣ ਤੱਕ ਫਿਰੇ ਕੁਆਰਾ, ਆਕੜ ਕਾਹਦੀ ਆ, ਹੁਣ ਤੱਕ ਫਿਰੇ ਕੁਆਰਾ, ਆਕੜ ਕਾਹਦੀ ਆ। ਬੈ ਕੁੜੀਏ, ਬੈ ਕੁੜੀਏ ਕੁਰਸੀ ਤੇ ਆ ਕੇ ਥਰਮਾਮੀਟਰ ਵੇਖਾਂ ਲਾ ਕੇ, ਬੈ ਕੁੜੀਏ ਕੁਰਸੀ ਤੇ ਆ ਕੇ ਥਰਮਾਮੀਟਰ ਵੇਖਾਂ ਲਾ ਕੇ।
ਅੱਛਾ।
ਮੈਂ ਹਾਂ ਐਮਬੀਬੀਐਸ ਡਾਕਟਰ, ਬੜਾ ਤਜਰਬਾ ਮੇਰਾ ਵੀ, ਚੰਗੀ ਤਰ੍ਹਾਂ ਵੇਖ ਲੈਣ ਦੇ, ਟੀਕਾ ਲਾ ਕੇ ਬੁਖਾਰ ਲਾ ਦੂੰ ਤੇਰਾ ਨੀ, ਚੰਗੀ ਤਰ੍ਹਾਂ ਦੇਖ ਲੈਣ ਦੇ, ਟੀਕਾ ਲਾ ਕੇ ਬੁਖਾਰ ਲਾ ਦੂੰ ਤੇਰਾ ਨੀ, ਚੰਗੀ ਤਰ੍ਹਾਂ ਵੇਖ ਲੈਣ ਦੇ। ਪੱਕੀ ਸੜਕ ਦੇ ਨਹਿਰ ਕਿਨਾਰੇ ਉੱਚਾ ਚੁਬਾਰਾ ਪਾਉਣਾ, ਪੱਕੀ ਸੜਕ ਦੇ ਨਹਿਰ
ਅੱਛਾ। ਉੱਚਾ ਚਬਾਰਾ ਪਾਉਣਾ। ਅੱਗੇ ਕੀ?
ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾ ਆਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾ ਆਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੱਕਾ ਵੇਖ ਕੇ ਕੱਚਾ
ਨਹੀਂ ਢਾਉਣਾ ਨੀ, ਰਹਿਣਾ ਤਾਂ ਤੇਰੀ ਮਰਜ਼ੀ, ਪੱਕਾ ਵੇਖ ਕੇ ਕੱਚਾ ਨਹੀਂ ਢਾਉਣਾ ਨੀ, ਲੈਣਾ ਤਾਂ ਤੇਰੀ ਮਰਜ਼ੀ।
ਮਾਂ ਨੀ ਮਾਂ ਮੈਨੂੰ ਕੁੜਤੀ ਸਵਾ ਦੇ, ਉੱਤੇ ਲਵਾ ਦੇ ਜੇਬ, ਜੇਬ ਵਿੱਚ
ਡੱਬੀ, ਡੱਬੀ ਵਿੱਚ ਨਾਗ, ਨਾਗ ਮੈਂ ਬਚ ਗਈ।
ਗਿਆ ਜਾਗ, ਨਾਗ ਤੋਂ
ਕਿਸ ਗੱਭਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ, ਕਿਸ ਗੱਭਰੂ ਦੇ ਭਾਗ ਨਾਗ
ਤੋਂ ਮੈਂ ਬਚ ਗਈ, ਕਿਸ
ਗੱਭਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ, ਕਿਸ ਗੱਭਰੂ ਦੇ ਭਾਗ
ਨਾਗ ਤੋਂ ਮੈਂ ਬਚ ਗਈ।
ਜੇਠ ਬੋਲੀਆਂ ਮਾਰੇ ਵੇ ਤੂੰ ਕਿੱਧਰ ਗਿਆ, ਜੇਠ ਬੋਲੀਆਂ ਮਾਰੇ ਵੇ ਤੂੰ ਕਿੱਧਰ। ਟੁੱਟੀ ਮੰਜੀ ਵਾਣ ਪੁਰਾਣਾ, ਟੁੱਟੀ ਮੰਜੀ ਵਾਣ ਪੁਰਾਣਾ, ਵਿੱਚ ਦੀ ਤੀਂਦੇ ਤਾਰੇ ਨੀ ਮੈਂ ਕੋਲ ਖੜਾ, ਸੈਲ ਪਤਲੀਏ ਨਾਰੇ ਨੀ ਮੈਂ ਕੋਲ ਖੜਾ, ਸੈਲ ਪਤਲੀਏ ਨਾਰੇ ਨੀ ਮੈਂ ਕੋਲ ਖੜਾ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਏ ਸੀ, ਖੱਟ ਕੇ ਲੈ ਆਂਦਾ ਇੱਟ ਕੁੱਟਣਾ ਨੀ ਮੈਂ ਬਾਰੀ ਦਾ ਬਟਾ, ਨੀ ਮੈਂ
ਜੇਠ ਕੁੱਟਣਾ, ਲੈਣਾ ਵਾਰੀ ਦਾ ਵਟਾ, ਨੀ ਮੈਂ ਜੇਠ ਕੁੱਟਣਾ, ਲੈਣਾ
ਬਾਰੀ ਦਾ ਬਟਾ ਨੀ ਮੈਂ
ਜੱਟ ਜੱਟ ਦਿਓਰਾ ਤੂੰ ਚੀਰਾ ਬੰਨਦਾ, ਜੱਟ ਦਿਓਰਾ ਤੂੰ ਚੀਰਾ ਬੰਨਦਾ, ਸ਼ੀਸ਼ੇ ਮੂਰੇ ਖੜਦਾ ਵੇ ਮੇਰੀ ਹਿੱਕ ਤੇ ਹੁਰ, ਹਿੱਕ ਤੇ ਪਰਿੰਦ ਵਾਂਗੂ ਲੜਦਾ ਵੇ ਮੇਰੀ ਹਿੱਕ ਤੇ, ਹਿੱਕ ਤੇ ਪਰਿੰਦ ਵਾਂਗੂ ਲੜਦਾ ਵੇ ਮੇਰੀ ਹਿੱਕ ਤੇ।
ਜਦ ਪਾਪੋ ਤੂੰ ਸੁਰਮਾ ਪਾਉਂਦੀ,
ਜਦ ਪਾਪੋ ਤੂੰ ਸੁਰਮਾ, ਸ਼ੀਸ਼ੇ ਮੂਰੇ ਖੜਦੀ ਨੀ ਮੇਰੀ ਹਿੱਕ ਤੇ ਹੁਰ, ਹਿੱਕ ਤੇ ਪਰਿੰਦ ਵਾਂਗੂ ਲੜਦੀ ਨੀ ਮੇਰੀ ਹਿੱਕ ਤੇ, ਹਿੱਕ ਤੇ ਪਰਿੰਦ ਵਾਂਗੂ ਲੜਦੀ ਨੀ ਮੇਰੀ ਹਿੱਕ ਤੇ।
ਬਹੁਤ ਸੋਹਣੀ ਬੋਲੀ, ਸ਼ਾਬਾਸ਼।
ਤੋਰੀਆਂ ਨੀ ਮੈਂ ਬੜਾ ਸਵਾਦ ਬਣਾਏ ਨੀ ਕਰੇਲੇ ਤੋਰੀਆਂ,
ਮੇਰੀ ਸੱਸ ਨੂੰ ਥੋੜੇ ਆਏ ਨੀ
ਕਰੇਲੇ ਤੋਰੀਆਂ, ਮੇਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ।
ਉਹ ਤਾਂ ਪਹੁੰਚ ਗਈ ਸਰਕਾਰੇ ਨੀ ਕਰੇਲੇ ਤੋਰੀ, ਉਹ ਤਾਂ ਪਹੁੰਚ ਗਈ ਸਰਕਾਰੇ ਨੀ ਕਰੇਲੇ ਤੋਰੀ। ਮਗਰੋਂ ਸੋਰਾ
ਮਗਰੋਂ ਸੋਰਾ ਬਾਜਾ ਮਾਰੇ ਨੀ ਕਰੇਲੇ ਤੋਰੀਆਂ, ਮਗਰੋਂ ਸੋਰਾ ਬਾਜਾ ਮਾਰੇ ਨੀ ਕਰੇਲੇ ਤੋਰੀਆਂ, ਮਗਰੋਂ ਸੋਰਾ ਬਾਜਾ ਮਾਰੇ ਨੀ ਕਰੇਲੇ ਤੋਰੀਆਂ।
ਭੇਜਿਆ ਸੀ ਮੈਂ ਕਣਕ ਦੀ ਰਾਖੀ, ਭੇਜਿਆ ਸੀ ਮੈਂ ਕਣਕ ਦੀ ਰਾਖੀ, ਉੱਥੇ ਘਰ ਪਾ ਲਿਆ
ਹੈ ਨੀ ਜੈ ਵੱਡੀ ਦਾ। ਬਹੁਤ ਸੋਹਣਾ ਕਰੋ।
ਟਿੱਡੀਆਂ ਨੇ
ਖਾ ਲਿਆ, ਹੈ ਨੀ ਜੈ ਵੱਡੀ ਦਾ,
ਟਿੱਡੀਆਂ ਨੇ ਖਾ ਲਿਆ, ਹੈ ਨੀ ਜੈ ਵੱਡੀ।
ਭੇਜਿਆ ਸੀ ਮੈਂ ਮੱਕੀ ਦੀ ਰਾਖੀ, ਨੀ ਭੇਜਿਆ ਸੀ ਮੈਂ ਮੱਕੀ ਦੀ ਰਾਖੀ, ਟਾਂਡੇ ਚੋਂ ਭੂੰਡ ਲੜਾ ਲਿਆ, ਹੈ ਨੀ ਜੈ ਵੱਡੀ ਦਾ, ਭੂੰਡ ਨੇ ਖਾ ਲਿਆ, ਹੈ ਨੀ ਜੈ ਵੱਡੀ ਦਾ, ਭੂੰਡਾਂ ਨੇ ਹੀ ਖਾ ਲਿਆ, ਹੈ ਨੀ ਜੈ ਵੱਡੀ ਦਾ।
ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਕੁੜੀ ਨੂੰ ਸੈਨ ਤਾਂ ਮਾਰੇ, ਫੇਲ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ।
ਉਹ ਜਿਆਦੇ ਬੋਲੀਆਂ ਪਾ ਕੇ ਭੁੱਲ ਜਾ ਬਈ। ਧਾਵੇ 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 ਰਾਹ ਪਟਿਆਲੇ ਦੇ, ਮੁੰਡਾ ਮਹਿੰਦਰਾ ਕਾਲਜ ਨੂੰ ਜਾਵੇ, ਨੀ ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ। ਨੀ ਜਦੋਂ ਮੁੰਡਾ ਫੇਲ ਹੋ ਗਿਆ, ਨੀ ਜਦੋਂ ਮੁੰਡਾ ਫੇਲ ਹੋ ਗਿਆ, ਕੁੜੀ ਨੂੰ ਸੈਨ ਤਾਂ ਮਾਰ ਫੇਲ ਕਰਾਤਾ ਨੀ, ਤੈ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ।
ਮੈਂ ਪੜ੍ਹੀ ਸੀ ਬੀਏ, ਮੁੰਡਾ ਊੜਾ ਵੀ ਨਹੀਂ ਜਾਣਦਾ। ਮੈਂ ਪੜ੍ਹੀ ਸੀ ਬੀਏ, ਮੁੰਡਾ ਊੜਾ ਵੀ ਨਹੀਂ ਜਾਣਦਾ। ਮੈਂ ਸਵਾਈ ਪੈਂਟ, ਮੁੰਡਾ ਪਾਉਣ ਵੀ ਨਹੀਂ
ਜਾਣਦਾ। ਮੈਂ ਸਵਾਈ ਪੈਂਟ, ਮੁੰਡਾ ਪਾਉਣ ਨਹੀਂ ਉਹ ਜਾਣਦਾ।
ਪੱਟੇ ਗਏ ਉਹ ਮੁੰਡਾ ਮਿਲਿਆ ਨਾ ਹਾਣ ਦਾ, ਪੱਗਦਾ ਨੀ ਮੁੰਡਾ ਮਿਲਿਆ ਨਾ ਹਾਣ ਦਾ, ਪੱਟੇ ਗਏ ਨੀ ਮੁੰਡਾ ਮਿਲਿਆ। ਨੀ ਅੱਡੀ ਤਾਂ ਮੇਰੀ ਕੋਲ ਕੰਚ ਦੀ, ਅੱਡੀ ਤਾਂ ਮੇਰੀ ਕੋਲ ਕੰਚ ਦੀ, ਨੀ ਗੁੱਠੇ ਤੇ ਸਰਨਾਮਾ, ਨੀ ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ, ਲਿਖ ਲਿਖ ਚਿੱਠੀਆਂ ਡਾਕ ਚ ਪਾਵਾਂ, ਤੁਰਦੇ ਪਤੇ ਮਗਾਵਾਂ, ਨੀ ਰੱਖ ਲਿਆ ਮੇਮਾ ਨੇ, ਹੁਣ ਕੀ ਲਾਜ ਬਣਾਵਾਂ, ਨੀ ਰੱਖ ਲਿਆ
ਮੇਮਾ ਨੇ, ਹੁਣ ਕੀ ਲਾਜ ਬਣਾਵਾਂ,
ਰੱਖ ਲਿਆ ਮੇਮਾ ਨੇ,
ਹੁਣ ਕੀ ਲਾਜ ਬਣਾਵਾਂ, ਰੱਖ ਲਿਓ। ਕੋਈ ਨਹੀਂ।
ਪੈ ਗਿਆ ਬੂਰ ਲਹਿੰਗਾ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ।
ਲਹਿੰਗਾ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ, ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ, ਲਹਿੰਗਾ ਚੱਕ ਲੈ ਗੋਰੀਏ,
ਉੱਤੇ ਪੈਂਦੀ
ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚੀਨੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ
ਕਜਲੇ ਦੀ ਤਾਰੀ ਮੁੰਡਿਆਂ ਨੀ ਹੁਣੀ ਆਈ ਐ ਗਿੱਧੇ ਦੀ, ਪਿਆਰੀ
ਕੁੜੀਓ ਨੀ ਹੁਣੀ
ਆਈ ਐ ਗਿੱਧੇ ਦੀ।
ਚੀਨੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚੀਨੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਕਜਲੇ ਦਾ ਡੋਰਾ ਵੇ
ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਨੀ ਕਰੇਲੇ ਵਿਕਨੇ ਆਏ, ਨੀ ਕਰੇਲੇ ਤੋਰੀਆਂ, ਨੀ ਕਰੇਲੇ ਵਿਕਨੇ
ਆਏ, ਨੀ ਕਰੇਲੇ ਤੋਰੀਆਂ, ਮੇਰੇ ਸੱਸ ਨੇ। ਤੇਰੀ ਬੋਲੀ ਕਰ ਦੂੰ ਗਜ ਵਰਗੀ, ਫੇਰ ਬਰਾਬਰ ਬੋਲੀ ਕਰ ਦੂੰ ਗਜ ਵਰਗੀ, ਫੇਰ ਬਰਾਬਰ ਬੋਲੀ ਕਰ ਦੂੰ ਗਜ ਵਰਗੀ, ਮੇਰੇ ਬਰਾਬਰ ਬੋਲੀ ਕਰ ਦੂੰ ਗਜ ਵਰਗੀ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ।
ਆਏ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਇੱਕੋ ਤਾਂ ਛਾਂ ਪਿਓ ਦੇ ਬਾਪ ਦੀ ਵੇ,
ਆਲੇ ਚੱਕ ਲੈ ਲੜਾਈ ਪਾਈ ਰਾਤ ਦੀ ਵੇ,
ਆਲਾ ਚੱਕ ਲੈ ਲੜਾਈ ਪਾਈ ਰਾਤ ਦੀ ਵੇ, ਆਲਾ ਚੱਕ ਲੈ ਲੜਾਈ ਪਾਈ ਰਾਤ ਦੀ ਵੇ। ਨੀ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਬਾਪ ਦਾ ਨੀ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ ਨੀ।
ਆ ਭਾਬੀ ਆਪਾਂ ਖੁਰਲੀ ਬਣਾਈਏ,
ਆ ਭਾਬੀ ਆਪਾਂ ਖੁਰਲੀ ਬਣਾਈਏ,
ਵਿੱਚ ਰਖਾਈਏ ਸ਼ਰਨ ਭਾਬੀ ਨਣਦ ਬਿਨਾ,
ਨਣਦ ਬਿਨਾ ਨੀ ਸਰਨਾ ਨੀ ਭਾਬੀ ਨਣਦ ਬਿਨਾ, ਨਣਦ ਬਿਨਾ ਨੀ ਸਰਨਾ ਨੀ ਭਾਬੀ ਨਣਦ ਬਿਨਾ, ਨਣਦ ਬਿਨਾ ਨੀ ਸਰਨਾ ਨੀ ਭਾਬੀ ਨਣਦ ਬਿਨਾ,
ਨਣਦ ਬਿਨਾ ਨੀ ਸਰਨਾ ਨੀ ਭਾਬੀ ਨਣਦ ਬਿਨਾ।
ਨੀ ਰਾਹ ਪਟਿਆਲੇ ਦੇ, ਪਟਿਆਲੇ ਦੀ ਬੋਲੀ ਪਾ ਲਈ ਇੱਕ ਅੱਧੀ। ਨੀ ਰਾਹ ਪਟਿਆਲੇ ਦੇ ਭਗਵਾਨ ਪਾਣਗੇ।
ਤਾਵੇ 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 ਦਾ ਵਿੱਚ ਨਾਂ ਨੀ ਜਾਣਦੀ ਜੇ ਕੁੜੀਏ ਮੇਰਾ ਨਾਂ ਨੀ ਜਾਣਦੀ, ਨੌ ਮੇਰਾ ਕਰਤਾਰਾ ਨੀ, ਜੇ ਕੁੜੀਏ ਮੇਰਾ ਖੂਹ ਨੀ ਜਾਣਦੀ, ਜੇ ਕੁੜੀਏ ਮੇਰਾ ਖੂਹ ਨੀ ਜਾਣਦੀ, ਖੂਹੇ ਤੂੰ ਤਾਂ ਬਾਲਾ ਨੀ, ਜੇ ਕੁੜੀਏ ਮੇਰਾ ਘਰ ਨੀ ਜਾਣਦੀ, ਜੇ ਕੁੜੀਏ ਮੇਰਾ ਚਿਰ ਨੀ ਜਾਣਦੀ, ਦੂਰੋਂ ਦਿਸੇ ਚੁਬਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ।
ਅੱਧੀ ਰਾਤੀ ਘਰ ਆ ਵੜਦਾ,
ਅੱਧੀ ਰਾਤੀ ਘਰ ਆ ਵੜਦਾ, ਲਿਆਉਂਦਾ ਟੋਲੀ, ਵੀ ਨਾ ਮੈਂ ਤੇਰੇ ਭਾਂਡੇ ਮਾਂਜਣੇ, ਨਾ ਮੈਂ ਤੇਰੇ
ਨਾਲ ਭਾਂਡੇ ਮਾਂਜਣੇ, ਮੈਂ ਨਾ ਤੇਰੀ ਗੋਲੀ, ਤਾਈਓ ਸਿਰ ਚੜਿਆ ਜੇ
ਮੈਂ ਨਾ ਬਰਾਬਰ ਬੋਲੀ ਤਾਈਓ ਸਿਰ ਚੜਿਆ, ਮੈਂ ਨਾ ਬਰਾਬਰ ਬੋਲੀ ਤਾਈਓ ਸਿਰ ਚੜਿਆ। ਇਤੋਂ
ਤੜਕੇ ਉੱਠ ਮੈਂ ਭਾਂਡੇ ਮਾਂਜਾਂ, ਤੜਕੇ ਉੱਠ ਮੈਂ ਭਾਂਡੇ ਮਾਂਜਾਂ, ਸਾਰੀ ਜਵਾਨੀ ਰੋਲੀ ਬਈ ਸਾਰੀਆਂ ਮੱਝਾਂ ਦਾ ਦੁੱਧ ਪੀ ਜਾਂਦਾ।
ਅੱਛਾ ਜੀ।
ਸਾਰੀਆਂ ਮੱਝਾਂ ਦਾ ਦੁੱਧ ਪੀ ਜਾਂਦਾ, ਨਾਲ ਲਿਆਂਦਾ ਟੋਲੀ ਵੇ, ਨਾ ਮੈਂ ਤੇਰੇ ਭਾਂਡੇ ਮਾਂਜਣੇ।
ਅੱਛਾ ਭਾਈ, ਬੜਾ ਤੰਗ ਕਰਦੀ ਆ।
ਨਾ ਮੈਂ ਤੇਰੇ ਭਾਂਡੇ ਮਾਂਜਣੇ, ਨਾ ਮੈਂ ਤੇਰੀ ਗੋਲੀ ਵੇ, ਤਾਈਓ ਸਿਰ ਚੜਿਆ
ਜੇ ਮੈਂ ਨਾ ਬਰਾਬਰ ਭਗਦਾ, ਬਹੁਤ ਸੋਹਣੀ ਬੋਲੀ।
ਤਾਈਓ
ਕੀ ਚੜਿਆ ਜੇ ਮੈਂ ਨਾ ਬਰਾਬਰ ਬੋਲੀ,
ਤਾਈਓ ਸਿਰ ਚੜਿਆ ਜੇ ਬੋਲੀ, ਤਾਈਓ ਸਿਰ ਚੜਿਆ।
ਮੈਂ ਨਾ ਬਰਾਬਰ
ਆ ਜਾਵੇ, ਸੁਣ ਕੇ ਮੇਰਾ ਬੋਲ ਗਿੱਧੇ ਵਿੱਚ ਆ ਜਾਵੇ, ਸੁਣ ਕੇ ਮੇਰਾ ਬੋਲ ਗਿੱਧੇ ਵਿੱਚ ਆ ਜਾਵੇ, ਸੁਣ ਕੇ ਮੇਰਾ ਬੋਲ ਗਿੱਧੇ ਵਿੱਚ ਆ ਜਾਵੇ।
ਡੱਬੀ ਦੇ ਵਿੱਚ ਆਇਆ ਮੈਨੂੰ ਲੱਭੀ ਗਿੱਧੇ ਵਿੱਚ
ਡੱਬੀ ਡੱਬੀ ਨੀ, ਸੁਣ ਕੇ ਆਇਆ ਨੀ, ਮੈਨੂੰ ਲੱਭੀ ਗਿੱਧੇ ਵਿੱਚ ਆਇਆ ਨੀ, ਤੂੰ ਨਾ ਮੈਨੂੰ ਲੱਭੀ ਗਿੱਧੇ ਵਿੱਚ ਆਇਆ ਨੀ।